ਉਹਨਾਂ ਵੱਲੋਂ ਸਨਮਾਨ ਕੀਤਾ ਜਾਵੇ। ਬੋਲੇ ਸੋ ਨਿਰਭੈ ਜਗਤ ਰਵਿਦਾਸ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਕੀ, ਰਵਿਦਾਸੀਆ ਕੌਮ ਦੇ ਅਮਰ ਸ਼੍ਰੀ ਸੰਤ ਰਾਮਾਨੰਦ ਮਹਾਰਾਜ ਜੀ ਕੀ।
ਹਰ ਸੋ ਹੀਰਾ ਛਾਡ ਕੇ ਕਤਹਿ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਅਰਦਾਸ। ਸ੍ਰੀ ਰਾਗ ਤੋਹੀ ਮਨ ਮੋਹਿ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਜੋ ਪਹਿਨਨਾ ਪਾਪ ਤਰੰਤਾ ਹੈ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕਾ ਸੋ ਅੰਤਰਜਾਮੀ, ਪ੍ਰਗਟੇ ਜਨ ਜਾਨ ਲੀਜੈ ਜਨ ਕੇ ਸੁਆਮੀ। ਸਰੀਰ ਆਰਾਧੈ ਮੋਕੋ ਵਿਚਾਰ ਦੇਹੋ, ਰਵਿਦਾਸ ਮੰਡਲ ਸਮਝਾਵੇ ਕੋ। ਜਪੋ ਜੀ ਸਤਨਾਮ ਸਤਨਾਮ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਖ ਨਾਮ ਦੇ ਰੂਪ ਵਿੱਚ ਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਨਾਮ ਰੰਗ ਰਾਤਾ, ਇਹੋ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ। ਸੁਖ ਸਾਗਰ ਸੁਰਤਰ ਚਿੰਤਾਮਨ ਕਾਮਧੇਨੁ ਵਸ ਜਾ ਕੈ, ਚਾਰ ਪਦਾਰਥ ਅਸ਼ਟ ਦਸਾ ਸਿਧ ਨਵ ਨਿਧ ਕਰਤਲ ਤਾ ਕੈ। ਹਰ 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 ਨ ਜਪੈ ਰਸਨਾ, ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਗਿਆਨ ਪੁਰਾਨ ਵੇਦ ਵਿੱਚ 34 ਅੱਖਰ ਮਾਹੇ, ਵਿਆਸ ਵਿਚਾਰ ਕਹਿਓ ਪਰਮਾਰਥ ਰਾਮ ਨਾਮ ਸਰਨਾਹੇ। ਸਹਿ ਸਮਾਧ ਉਪਾਧ ਰਹਿਤ ਫੁਨ ਬੜੇ ਭਾਗ ਲਿਵ ਲਾਗੀ, ਕਹਿ ਰਵਿਦਾਸ ਪ੍ਰਗਾਸ ਵਿਦਹਿ ਹਰ ਜਨਮ ਮਰਨ ਭਇ ਭਾਗੀ। ਜਪੋ ਜੀ
ਸਤਨਾਮ ਸਤਨਾਮ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਰਹਾਉ। ਜਾ ਕੀ ਛੋਹ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਧਰੈ। ਨੀਚਹਿ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਰਲੋਚਨ ਸਧਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਤਰੈ। ਜਪੋ ਜੀ
ਸਤਨਾਮ ਸਤਨਾਮ।
ਦਾਰਿਦ ਦਿਖ ਸਭ ਕੋ ਵਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸਾ ਸਿਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕੀਚ ਨਹੀਂ, ਭਵ ਖੰਡਨ ਰਾਮ। ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਰਹਾਉ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਜਿਨੀ ਤੁਮ ਤੈ ਤਰੈ ਆਲਸ ਸੰਸਾਰ। ਕਹਿ ਰਵਿਦਾਸ ਅਕਥ ਕਥਾ ਬਹੁ ਕਾਹਿ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਜਪੋ ਜੀ
ਸਤਨਾਮ ਸਤਨਾਮ।
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਮਹਾਰਾਜ ਜੀਓ, ਮਹਰਸ਼ੀ ਭਗਵਾਨ ਵਾਲਮੀਕ ਜੀ ਮਹਾਰਾਜ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਸਧਨਾ ਜੀ ਮਹਾਰਾਜ, ਸਤਿਗੁਰੂ ਸੈਨ ਜੀ ਮਹਾਰਾਜ, ਸਤਿਗੁਰੂ ਤਿਰਲੋਚਨ ਜੀ ਮਹਾਰਾਜ, ਸਤਿਗੁਰੂ ਬਾਬਾ ਫਰੀਦ ਜੀ ਮਹਾਰਾਜ, ਭਗਵਾਨ ਸ਼੍ਰੀ ਚੰਦ ਜੀ ਮਹਾਰਾਜ, ਸੰਤ ਭੀਲਣੀ ਜੀ ਮਹਾਰਾਜ, ਸੰਤ ਰੰਕਾ ਜੀ ਮਹਾਰਾਜ, ਸੰਤ ਬੰਕਾ, ਸੰਤ ਮੀਰਾ ਬਾਈ ਮਹਾਰਾਜ, ਸਭੀ ਗੁਰੂ ਪੁਰਸ਼ੋਂ ਕੇ ਪਾਵਨ ਚਰਨੋਂ ਕਮਲ ਸੇਵਾ ਸਿਮਰਨ ਨੇਕ ਕਮਾਈ ਦਾ ਧਿਆਨ ਸਾਧ ਸੰਗਤ। ਜਪੋ ਜੀ
ਸਤਨਾਮ ਸਤਨਾਮ।
ਜਗਤ ਗੁਰੂ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਜਨਮ ਸਥਾਨ ਮੰਦਿਰ ਸ੍ਰੀ ਗੋਵਰਧਨਪੁਰ ਵਾਰਾਣਸੀ, ਬੇਗਮਪੁਰਾ, ਹਰਿਦੁਆਰ, ਡੇਰਾ ਸੱਚਖੰਡ ਬੱਲਾਂ, ਸਭੀ ਗੁਰੂ ਧਾਮੋਂ ਗੁਰੂ ਕੇ ਨਿਸ਼ਾਨੋਂ ਕਾ ਧਿਆਨ ਸਾਧ ਸੰਗਤ। ਜਪੋ ਜੀ
ਸਤਨਾਮ ਸਤਨਾਮ।
ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਿਰਾਜਮਾਨ ਹਜ਼ੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, एवं रविदासिया कौम ਦੇ महान अमर शहीद संत रामानंद जी महाराज, सभी संतों महापुरुषों के पावन चरणों कमलों सेवा सिमरन नेक कमाई ਦਾ ਧਿਆਨ ਸਾਧ ਜਪੋ ਜੀ।
ਸਤਨਾਮ, ਸਤਨਾਮ।
ਹਮ ਸਰ ਦੀਨ ਦਇਆਲ ਨ ਤੁਮ ਸਰ ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਹਉ ਬਲ ਬਲ ਜਉ ਰਮਈਆ ਕਾਰਨੇ, ਕਾਰਨ ਕਵਨ ਅਬੂਲ। ਰਹਾਉ। ਬਹੁਤ ਜਨਮ ਬਿਛਰੇ ਤੇ ਮਾਧੋ, ਇਹੋ ਜਨਮ ਤੁਮਹਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਜਪੋ ਜੀ।
ਸਤਨਾਮ, ਸਤਨਾਮ।
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ, ਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਸਰਬੱਤ ਸੰਗਤਾਂ ਵੱਲੋਂ ਪ੍ਰਵਾਨ ਹੋਵੇ। ਸਤਿਗੁਰੂ ਸਵਾਮੀ ਸਰਵਣਦਾਸ ਜੀ ਡੇਰਾ ਸੱਚਖੰਡ ਬੱਲਾਂ ਦੇ ਹਜ਼ੂਰ ਮਹਾਰਾਜ ਪਰਮ ਪੂਜਨੀਯ ਗੁਰਦੇਵ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦਾਂ ਦੇ ਨਾਲ ਸਤਿਗੁਰੂ ਜੀ ਅੱਜ ਸੱਚੇ ਪਾਤਸ਼ਾਹ ਆਪ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈਂਦਿਆਂ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਦੇ ਮੁੱਖ ਦਫ਼ਤਰ ਦਾ ਸੱਚੇ ਪਾਤਸ਼ਾਹ ਜੀ ਉਦਘਾਟਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀਆਂ ਆਸ਼ੀਰਵਾਦਾਂ ਦੇ ਨਾਲ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈ ਕੇ ਰਵਿਦਾਸੀਆ ਧਰਮ ਦੇ ਪ੍ਰਚਾਰ ਪ੍ਰਸਾਰ ਦੇ ਲਈ, ਅੰਮ੍ਰਿਤ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ, ਸੱਚੇ ਪਾਤਸ਼ਾਹ ਜੀ ਸਮਾਜ ਨੂੰ ਅੰਮ੍ਰਿਤ ਬਾਣੀ ਦੇ ਨਾਲ ਜੋੜਨ ਲਈ, ਰਵਿਦਾਸੀਆ ਧਰਮ ਦੇ ਨਾਲ ਜੋੜਨ ਲਈ ਸੱਚੇ ਪਾਤਸ਼ਾਹ ਜੀ ਪੰਜਾਬ ਦਾ ਮੁੱਖ ਦਫ਼ਤਰ ਸੱਚੇ ਪਾਤਸ਼ਾਹ ਜੀ ਫਗਵਾੜਾ ਵਿਖੇ ਮਹਾਰਾਜ ਜੀ ਆਪ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈਂਦਿਆਂ ਸੱਚੇ ਪਾਤਸ਼ਾਹ ਉਦਘਾਟਨ ਕੀਤਾ ਜਾ ਰਿਹਾ। ਕਿਰਪਾ ਕਰਨੀ ਮਹਾਰਾਜ, ਸਮੁੱਚੇ ਅਹੁਦੇਦਾਰਾਂ ਤੇ, ਸਮੁੱਚੇ ਸੰਗਠਨ ਤੇ, ਸੇਵਾਦਾਰਾਂ ਤੇ ਆਸ਼ੀਰਵਾਦਾਂ ਬਣਾ ਕੇ ਰੱਖਣੇ ਸੱਚੇ ਪਾਤਸ਼ਾਹ ਜੀਓ। ਰਵਿਦਾਸੀਆ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਲਈ, ਅੰਮ੍ਰਿਤ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਲਈ ਸਦਬੁੱਧੀ ਬਖਸ਼ਿਸ਼ ਕਰਨਾ, ਆਸ਼ੀਰਵਾਦਾਂ ਬਣਾ ਕੇ ਰੱਖਣੇ। ਸਾਰੇ ਵਿਸ਼ਵ ਦੇ ਸੱਚੇ ਪਾਤਸ਼ਾਹ ਰਵਿਦਾਸੀਆ ਧਰਮ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਜਨਮ ਸਥਾਨ ਮੰਦਿਰ ਦੀ ਉੱਚੀ ਸੁੱਚੀ ਸੋਭਾ ਬਣਾਈ ਰੱਖਣੀ, ਮਹਾਂਪੁਰਖਾਂ ਨੂੰ ਪੂਰਨ ਦੇਹ ਅਰੋਗਤਾ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀਓ। ਸਮੁੱਚੇ ਸੇਵਾਦਾਰਾਂ ਤੇ ਆਸ਼ੀਰਵਾਦਾਂ ਬਣਾ ਕੇ ਰੱਖਣੀਆਂ, ਕੌਮ ਦੇ ਵਿੱਚ ਏਕਤਾ, ਪਿਆਰ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਦੇ ਚਰਨਾਂ ਕਮਲਾਂ 'ਚ ਪ੍ਰਸਾਦ ਹਾਜ਼ਰ ਹੈ, ਆਪ ਜੀ ਦਰ ਪ੍ਰਵਾਨ ਹੋਵੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰਿ ਪ੍ਰਭੂ ਤੁਹਾਰੇ, ਸਤਨਾਮ ਹਰਿ ਪ੍ਰਭੂ ਤੁਹਾਰੇ। ਸੱਚੇ ਪਾਤਸ਼ਾਹ ਪ੍ਰਸਾਦ ਪ੍ਰਵਾਨ ਕਰੋ, ਸੰਗਤਾਂ ਦੇ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਸੰਤ ਸੱਜਣ ਪਿਆਰੇ ਮੇਲੋ, ਜਿਨ੍ਹਾਂ ਮਿਲਣਿਆਂ ਕਰਕੇ ਆਪ ਜੀ ਦਾ ਪਾਵਨ ਨਾਮ ਚਿੱਤ ਆਵੈ। ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ, ਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ, ਅਕਾਲ ਪੁਰਖ ਅੰਤਰਜਾਮੀ, ਆਪ ਜੀਆਂ ਦੇ ਪਾਵਨ ਨਾਮ ਦੀ ਹੋਵੇ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ
ਸਰਵਣਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਰਵਿਦਾਸੀਆ ਕੌਮ ਦੇ
ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਸਰਬ ਭੇਦ ਭਗਵਾਨ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਸਤਨਾਮ, ਸਤਨਾਮ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ महाराज की जय।
ਸਰਵਣਦਾਸ
ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੈ ਗੁਰਦੇਵ। ਧੰਨ ਗੁਰਦੇਵ। ਜੈ ਗੁਰਦੇਵ। ਧੰਨ ਗੁਰਦੇਵ। ਸਤਨਾਮ, ਸਤਨਾਮ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਮਾਸਟਰ ਸੋਮਰਾਜ ਜੀ। ਮਾਸਟਰ ਸੋਮਰਾਜ ਜੀ, ਆਓ ਜੀ, ਆਓ ਜੀ। ਮਾਸਟਰ ਆਇਆ ਵੀ। ਇੱਧਰ ਆਇਆ, ਮਾਸਟਰ ਇੱਧਰ ਆ। ਸ਼ਰਮਾ ਜੀ।
ਸਤਿਗੁਰੂ ਰਵਿਦਾਸ ਸ਼ਕਤੀ। ਸਤਿਗੁਰੂ ਰਵਿਦਾਸ ਸ਼ਕਤੀ। ਸਤਿਗੁਰੂ ਰਵਿਦਾਸ ਸ਼ਕਤੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ। ਸਤਿਗੁਰੂ ਰਵਿਦਾਸ ਸ਼ਕਤੀ।
ਇਹ ਮਹਾਰਾਜ ਜੀ ਵੱਲੋਂ ਆਇਆ ਜੀ, ਮਹਾਰਾਜ ਜੀ ਵੱਲੋਂ ਮਾਨ ਸਨਮਾਨ ਸਾਰਾ ਜਿੰਨਾ ਵੀ ਇਹਨਾਂ ਦਾ ਇਸ ਕਮੇਟੀ ਦਾ ਜੋ ਸਨਮਾਨ ਹੈ, ਮਹਾਰਾਜ ਜੀ ਵੱਲੋਂ ਆਇਆ ਸਾਰਾ। ਮਹਾਰਾਜ ਜੀ ਨੇ ਭੇਜਿਆ ਬਈ ਤਗੜੇ ਹੋ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਆ, ਸਾਡਾ ਆਸ਼ੀਰਵਾਦ ਤੁਹਾਡੇ ਨਾਲ। ਬਹੁਤ ਬਹੁਤ ਮੁਬਾਰਕਾਂ ਜੀ। ਜੋ ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਬਹੁਤ ਬਹੁਤ ਵਧਾਈ ਹੋਵੇ ਜੀ। ਅੱਜ ਅਖਿਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ ਜੋ ਪੰਜਾਬ ਦਾ ਦਫ਼ਤਰ ਦਾ ਉਦਘਾਟਨ ਸ਼੍ਰੀ 108 ਸੰਤ ਨਿਰੰਜਨ ਦਾਸ ਜੀ, ਮੌਜੂਦਾ ਗੱਦੀ ਨਸ਼ੀਨ ਡੇਰਾ ਸੰਤ ਸਰਵਣਦਾਸ ਜੀ ਸੱਚਖੰਡ ਬੱਲਾਂ ਤੇ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮਸਥਾਨ ਪਬਲਿਕ ਚੈਰੀਟੇਬਲ ਟਰਸਟ ਬਨਾਰਸ ਯੂਪੀ ਅਤੇ ਚੇਅਰਮੈਨ ਅਖਿਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ ਵਾਲਿਆਂ ਦੀ ਪਾਵਨ ਸਰਪ੍ਰਸਤੀ ਹੇਠ ਅੱਜ ਅਖਿਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ ਪੰਜਾਬ ਦਾ ਜੋ ਦਫ਼ਤਰ ਹੈ, ਸ਼੍ਰੀ ਗੁਰੂ ਰਵਿਦਾਸ ਮੰਦਿਰ ਹਦੀਆਬਾਦ ਫਗਵਾੜਾ ਵਿਖੇ ਜੋ ਖੁੱਲ੍ਹਿਆ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ। ਸੋ ਅੱਜ ਦੀ ਇਸ ਸ਼ੁਭ ਘੜੀ ਤੇ ਮਹਾਰਾਜ ਜੀ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਮਹਾਰਾਜ ਜੀ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਜੀ ਨੇ ਚੇਅਰਮੈਨ ਹੋਣ ਦੇ ਨਾਤੇ ਤੇ ਆਸ਼ੀਰਵਾਦ ਦਿੱਤਾ ਕਿ ਤੁਸੀਂ ਬੈਠ ਕੇ ਇਸ ਮੰਦਿਰ ਦੇ ਵਿੱਚ, ਇਸ ਦਫ਼ਤਰ 'ਚ ਬੈਠ ਕੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਪ੍ਰਚਾਰ ਪੂਰੇ ਪੰਜਾਬ ਦੇ ਵਿੱਚ ਫੈਲਾਓ। ਇਸ ਕਰਕੇ ਆਪ ਜੀ ਨੂੰ ਮਹਾਰਾਜ ਜੀ ਨੇ ਅੱਜ ਆਸ਼ੀਰਵਾਦ ਲਈ ਇਹ ਆਸ਼ੀਰਵਾਦ ਵੀ ਭੇਜਿਆ ਹੈ। ਸੋ ਆਪ ਸਾਰੇ ਤਗੜੇ ਹੋ ਕੇ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਦੀ ਪੂਰੀ ਕਮੇਟੀ, ਪੂਰੀ ਬਲਾਕ ਕਮੇਟੀ ਤੱਕ ਉਸ ਨੂੰ ਗਠਨ ਕਰਕੇ ਇਸ ਦਾ ਮਿਸ਼ਨ ਪ੍ਰਚਾਰ ਦਿਨ ਰਾਤ ਕਰੋ ਤੇ ਮਹਾਰਾਜ ਜੀ ਆਪ ਜੀ ਦੇ ਨਾਲ ਹੈ। ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਤੋਂ ਇਹ ਸਾਡੇ ਬਹੁਤ ਸਨਮਾਨਯੋਗ ਪ੍ਰੈਜ਼ੀਡੈਂਟ ਸ਼੍ਰੀਮਾਨ ਸੁਖਦੇਵ ਜੀ ਬਾਗਮਾਰੇ ਸਾਹਿਬ, ਜਨਰਲ ਸੈਕਟਰੀ ਸ਼੍ਰੀ ਨਿਰੰਜਨ ਦਾਸ ਚੀਮਾ ਜੀ, ਪ੍ਰਵਿੰਦਰ ਜੀ ਤੇ ਹੋਰ ਜਿੰਨਾ ਵੀ ਸੰਗਠਨ ਆ ਆਲ ਇੰਡੀਆ ਦਾ, ਉਹ ਵੀ ਆਪ ਜੀ ਦੇ ਨਾਲ ਹੈ। ਆਪ ਜੀ ਅਸੀਂ ਪੂਰੇ ਸੰਗਠਨ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਨੈਸ਼ਨਲ ਕਮੇਟੀ ਵੱਲੋਂ ਵੀ ਆਪ ਜੀ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਸਾਡੇ ਅੱਜ ਦੇ ਪ੍ਰਧਾਨ ਜੀ ਰਾਜ ਕੁਮਾਰ ਜੀ, ਉਹਨਾਂ ਦੇ ਨਾਲ ਉਪ ਪ੍ਰਧਾਨ ਜੀ ਸਾਡੇ ਸਤਪਾਲ ਸਾਲੂ ਜੀ, ਸਾਡੇ ਸੈਕਟਰੀ ਸਾਹਿਬ ਲਾਲ ਚੰਦ ਮਲੋਟ ਜੀ, ਜਨਰਲ ਸੈਕਟਰੀ, ਸਾਡੇ ਰੇਸ਼ਮ ਜੀ ਸੰਯੁਕਤ ਸਕੱਤਰ, ਪ੍ਰੈਸ ਸਕੱਤਰ ਸਾਡੇ ਸ਼੍ਰੀ ਸੁਮਨ ਜੀ, ਡਾਕਟਰ ਕਮਲ ਸਾਂਪਲਾ ਜੀ, ਅਜੇ ਮੱਲ ਜੀ, ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਆਏ ਹੋ, ਸਾਰੇ ਸਤਿਗੁਰੂ ਰਵਿਦਾਸ ਦਾ ਮਿਸ਼ਨ ਪ੍ਰਚਾਰ ਕਰਨ ਵਾਸਤੇ ਜੁੜੇ ਹੋਏ। ਸੋ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਲੇਰ ਸਾਹਿਬ, ਜਿੰਨੀ ਵੀ ਟੀਮ ਆਪ ਸਾਰੇ ਆਏ ਹੋ, ਵਰਿੰਦਰ ਬੱਬੂ ਜੀ, ਕਲੇਰ ਸਾਹਿਬ, ਯੋਗਰਾਜ ਜੀ, ਹੋਰ ਵੀ ਜਿੰਨੇ ਵੀ ਸਾਡੇ ਦੁੱਗ ਸਾਹਿਬ, ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਲੰਗਰ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੋ ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ
ਮਹਾਰਾਜ ਕੀ ਜੈ।
ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ
ਮਹਾਰਾਜ ਕੀ ਜੈ। ਰਾਮਾਨੰਦ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।